ਦੋਸਤੋ, ਇੱਕ ਅਜਿਹਾ ਰਾਜਾ ਜਿਸ ਨੂੰ ਇਤਿਹਾਸ ਨੇ ਆਪਣੀ ਕਹਾਣੀਆਂ ਦੇ ਥੱਲੇ ਦਫਨ ਕਰ ਲਿਆ ਹੈ। ਉਸ ਦੇ ਬਾਰੇ ਨਾ ਕੋਈ ਜਾਣਕਾਰੀ ਹੈ ਤੇ ਨਾ ਕੋਈ ਸਬੂਤ ਜੋ ਉਸ ਰਾਜੇ ਦੀ ਪਛਾਣ ਦੇ ਸਕੇ ਤੇ ਜਿਸ ਤੋਂ ਉਸ ਦੇ ਚੰਗੇ ਜਾਂ ਮਾੜੇ ਕੰਮਾਂ ਬਾਰੇ ਪਤਾ ਲੱਗ ਸਕੇ। ਪਰ ਅਸੀਂ ਤੁਹਾਨੂੰ ਦੱਸ ਦਈਏ, ਇਹ ਦੁਨੀਆ ਦਾ ਸਭ ਤੋਂ ਦੌਲਤਮੰਦ ਰਾਜਾ ਸੀ। ਉਸ ਦੇ ਨੌਕਰਾਂ ਦੀ ਇੱਕ ਦਿਨ ਦੀ ਤਨਖਾਹ ਵਿੱਚ 25 ਲਗਜ਼ਰੀ ਮੈਂਸ਼ਨ ਆ ਸਕਦੇ ਹੈ। ਹੁਣ ਤੁਸੀਂ ਸੋਚੋ, ਜਿਸ ਦੇ ਨੌਕਰਾਂ ਕੋਲ ਇੰਨਾ ਪੈਸਾ ਹੈ ਤੇ ਉਹ ਰਾਜਾ ਕਿੰਨਾ ਦੌਲਤਮੰਦ ਹੋਵੇਗਾ। ਪਰ ਅਸੀਂ ਇਹ ਨਹੀਂ ਸੋਚ ਸਕਦੇ ਕਿਉਂਕਿ ਉਸ ਕੋਲ ਇੰਨੀ ਦੌਲਤ ਸੀ ਜੋ ਸਾਡੀ ਸੋਚ ਤੋਂ ਬਹੁਤ ਜ਼ਿਆਦਾ ਪਰੇ ਹੈ। ਹੁਣ ਤੁਸੀਂ ਸੋਚੋ ਕਿ ਉਹ ਰਾਜਾ ਕੌਣ ਹੋ ਸਕਦਾ ਹੈ। ਮੈਂ ਤੁਹਾਨੂੰ ਦੱਸ ਦੇਵਾਂ, ਉਹ ਮਾਲੀ ਸਾਮਰਾਜ ਦਾ ਇੱਕ ਰਾਜਾ ਸੀ। ਦੋਸਤੋ, ਮਾਲੀ ਸਾਮਰਾਜ ਦਾ ਨਾਮ ਸੁਣ ਕੇ ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਮੈਂ ਮਾਨਸਾ ਮੂਸਾ ਦੀ ਗੱਲ ਕਰ ਰਿਹਾ ਹਾਂ, ਪਰ ਇਹ ਬਿਲਕੁਲ ਗਲਤ ਹੈ। ਮੈਂ ਮਾਨਸਾ ਮੂਸਾ ਦੀ ਨਹੀਂ ਬਲਕਿ ਉਸ ਦੇ ਵੱਡੇ ਭਰਾ ਸੁਲੇਮਾਨ ਦੀ ਗੱਲ ਕਰ ਰਿਹਾ ਹਾਂ। ਦੋਸਤੋ, ਸੁਲੇਮਾਨ ਬਾਰੇ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇਗਾ, ਪਰ ਤੁਹਾਨੂੰ ਦੱਸ ਦਈਏ ਕਿ ਸੁਲੇਮਾਨ ਮਾਨਸਾ ਮੂਸਾ ਤੋਂ ਵੀ ਜ਼ਿਆਦਾ ਅਮੀਰ ਸੀ ਤੇ ਸੁਲੇਮਾਨ ਦੀ ਇਹ ਦੌਲਤ ਤੇ ਰਾਜਪਾਟ ਬਾਅਦ ਵਿੱਚ ਮਾਨਸਾ ਮੂਸਾ ਨੂੰ ਮਿਲਿਆ। ਤੁਹਾਨੂੰ ਦੱਸ ਦਈਏ, ਸੁਲੇਮਾਨ ਰਈਸਾਂ ਦਾ ਰਈਸ ਸੀ। ਮਾਲੀ ਸਾਮਰਾਜ ਵਿੱਚ ਜਦੋਂ ਹਫ਼ਤੇ ਵਿੱਚ ਇੱਕ ਵਾਰ ਰਾਜਿਆਂ ਦੀ ਸਭਾ ਹੁੰਦੀ ਸੀ ਤਾਂ ਆਸ-ਪਾਸ ਦੇ ਜਿਨ੍ਹਾਂ ਰਾਜਿਆਂ ਦਾ ਬਹੁਤ ਨਾਮ ਚੱਲਦਾ ਸੀ, ਉਹ ਵੀ ਸੁਲੇਮਾਨ ਦੇ ਸਾਹਮਣੇ ਸਿਰ ਝੁਕਾ ਕੇ ਆਉਂਦੇ ਸੀ। ਸੁਲੇਮਾਨ ਅਬੂ ਬਕਰ ਦਾ ਪੋਤਾ ਸੀ। ਸੁਲੇਮਾਨ ਦੀ ਜਨਮ ਦੀ ਕੋਈ ਖਾਸ ਜਾਣਕਾਰੀ ਨਹੀਂ ਹੈ ਕਿ ਉਸ ਦਾ ਜਨਮ ਕਦੋਂ ਹੋਇਆ। ਤੁਸੀਂ ਸੋਚ ਰਹੇ ਹੋਵੋਗੇ ਕਿ ਮਾਲੀ ਸਾਮਰਾਜ ਇੰਨਾ ਅਮੀਰ ਤੇ ਸ਼ਕਤੀਸ਼ਾਲੀ ਕਿੱਦਾਂ ਸੀ। ਤੁਹਾਨੂੰ ਦੱਸ ਦਈਏ ਕਿ ਮਾਲੀ ਸਾਮਰਾਜ ਆਪਣੀ ਸੰਪਤੀ ਕਰਕੇ ਜਾਣਿਆ ਜਾਂਦਾ ਸੀ, ਜੋ ਜ਼ਿਆਦਾਤਰ ਵਪਾਰ ਤੋਂ ਆਉਂਦੀ ਸੀ। ਦੋਸਤੋ, ਸੁਲੇਮਾਨ ਇੰਨਾ ਸੋਹਣਾ ਨਹੀਂ ਸੀ, ਬਲਕਿ ਉਸ ਦਾ ਰੰਗ ਕਾਲਾ ਸੀ, ਪਰ ਉਸ ਤੋਂ ਸ਼ਿੰਗਾਰ ਕਰਾਉਣ ਲਈ ਪੂਰੀ ਟੀਮ ਸੀ, ਜਿਸ ਵਿੱਚ ਲਗਭਗ 100 ਕੁੜੀਆਂ ਸੀ, ਜੋ ਕਿ ਕਾਫੀ ਟ੍ਰੇਨਡ ਸੀ।
ਸੁਲੇਮਾਨ ਬਿਨਾਂ ਮੇਕਅਪ ਤੋਂ ਸਭਾ ਵਿੱਚ ਜਾਂ
ਬਾਹਰ ਨਹੀਂ ਜਾਂਦਾ ਸੀ। ਸੁਲੇਮਾਨ ਸਵੇਰੇ ਨਹਾਉਣ ਵਿੱਚ 5 ਤੋਂ 7000 ਗੁਲਾਬਾਂ ਤੋਂ ਤਿਆਰ ਕੀਤਾ ਗਿਆ ਗੁਲਾਬ ਜਲ ਨਾਲ ਨਹਾਉਂਦਾ ਸੀ। ਸੁਲੇਮਾਨ ਸਭਾ ਤੋਂ ਆਣ ਕੇ ਊਂਠ ਦੇ ਬੱਚੇ ਦਾ ਮਾਂਸ ਤੇ ਚੌਲ ਖਾਂਦਾ ਸੀ ਤੇ ਉਹ ਰਾਤ ਨੂੰ ਮੇਮਣੇ ਦਾ ਮੀਟ ਖਾਂਦਾ ਸੀ। ਤੁਹਾਨੂੰ ਦੱਸ ਦਈਏ, ਸੁਲੇਮਾਨ ਖਾਣੇ ਦੀ ਬਹੁਤ ਬਰਬਾਦੀ ਕਰਦਾ ਸੀ। ਉਹ ਮਹਿਲ ਦਾ ਬਚਿਆ ਖਾਣਾ ਨਾ ਹੀ ਆਪ ਖਾਂਦਾ ਸੀ ਤੇ ਨਾ ਹੀ ਗਰੀਬਾਂ ਵਿੱਚ ਵੰਡਦਾ ਸੀ ਤੇ ਨਾ ਹੀ ਕਿਸੇ ਹੋਰ ਨੂੰ ਖਾਣ ਦਿੰਦਾ ਸੀ। ਇੱਥੇ ਤੱਕ ਕਿ ਉਹ ਖਾਣਾ ਉਹ ਆਪਣੇ ਜਾਨਵਰਾਂ ਨੂੰ ਵੀ ਨਹੀਂ ਪਾਉਂਦਾ ਸੀ। ਉਹ ਸਾਰਾ ਖਾਣਾ ਮਹਿਲ ਤੋਂ ਬਾਹਰ ਸਿਟਵਾ ਦਿੰਦਾ ਸੀ। ਇਹ ਦੇਖ ਕੇ ਇੱਕ ਬੁੱਢੇ ਆਦਮੀ ਨੇ ਸੁਲੇਮਾਨ ਨੂੰ ਕਿਹਾ ਕਿ ਤੂੰ ਅੱਜ ਇਸ ਖਾਣੇ ਨੂੰ ਸੁੱਟਦਾ ਹੈ, ਕਿਸੇ ਦਿਨ ਤੇਰੇ ਬੱਚੇ ਉਸੇ ਖਾਣੇ ਲਈ ਭੀਖ ਮੰਗਣਗੇ। ਤੇ ਹੋਇਆ ਵੀ ਕੁਝ ਅਜਿਹਾ ਹੀ। ਜਦੋਂ ਮਾਲੀ ਸਾਮਰਾਜ ਦਾ ਅੰਤ ਨਜ਼ਦੀਕ ਆਇਆ ਸੀ ਤਾਂ ਉਸ ਨੂੰ ਲਗਾਤਾਰ ਵਪਾਰ ਵਿੱਚ ਹਾਨੀ ਹੋਣ ਲੱਗੀ ਤੇ ਉਸ ਦਾ ਸੋਨਾ ਉੱਥੋਂ ਦੇ ਰਾਜਿਆਂ ਨੇ ਆਪਣੇ ਸ਼ੌਂਕਾਂ ਲਈ ਬਰਬਾਦ ਕਰ ਦਿੱਤਾ ਸੀ। ਤੇ ਮਾਲੀ ਸਾਮਰਾਜ ਦੇ ਲੋਕ ਇੱਕ ਦਿਨ ਵਿੱਚ ਇੱਕ ਵਾਰੀ ਖਾਣਾ ਖਾ ਕੇ ਗੁਜ਼ਾਰਾ ਕਰਦੇ ਸੀ ਤੇ ਕੁਝ ਦੇਰ ਬਾਅਦ ਮਹਿਲ ਵਿੱਚ ਲੋਕ ਮਰਨ ਲੱਗੇ ਤੇ ਹੌਲੀ-ਹੌਲੀ ਦੁਨੀਆ ਦਾ ਸਭ ਤੋਂ ਅਮੀਰ ਸਾਮਰਾਜ ਇੱਕ ਦਿਨ ਖਤਮ ਹੋ ਗਿਆ। ਤਾਂ ਇਹ ਸੀ ਦੁਨੀਆ ਦੇ ਸਭ ਤੋਂ ਅਮੀਰ ਰਾਜੇ ਸੁਲੇਮਾਨ ਦੀ ਕਹਾਣੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਨਾਲ ਹੀ ਸਾਡੇ ਫੇਸਬੁੱਕ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰਿਓ, ਤਾਂ ਜੋ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਡੇ YouTube channel ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। Thank you ਤੇ ਧੰਨਵਾਦ।